ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਸ਼ਰਾਬ ਨੀਤੀ ਕੇਸ ਵਿੱਚ 21 ਮਾਰਚ ਤੋਂ ਜੇਲ੍ਹ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ arvind kejriwal ਦੇ ਨਾਲ ਜੁੜੇ ਦੋ ਮਸਲਿਆਂ ਤੇ ਸੋਮਵਾਰ ਨੂੰ ਰਾਊਜ਼ ਅਵੈਨਿਊ ਕੋਰਟ ਅਤੇ ਦਿੱਲੀ ਹਾਈ ਕੋਰਟ ਵਿੱਚ ਹੋਏਗੀ ਸੁਣਵਾਈ। ਇਸ ਦਰਮਿਆਨ ਈਡੀ ਨੇ ਕਿਹਾ ਹੈ ਕਿ ਕੇਜਰੀਵਾਲ ਸਾਨੂੰ ਸਹਿਯੋਗ ਨਹੀਂ ਕਰ ਰਹੇ ਹਨ, ਉਹ ਸਾਨੂੰ ਗੁੰਮਰਾਹ ਕਰ ਰਹੇ ਹਨ। ਦੱਸ ਦਈਏ ਕਿ arvind kejriwal ਨੂੰ ਤਿਹਾੜ ਦੀ ਜੇਲ੍ਹ ਨੰਬਰ 2 ਵਿੱਚ ਰੱਖਿਆ ਗਿਆ ਹੈ। supreme court ਨੇ ਕਾਂਗਰਸ ਦੇ 3500 ਕਰੋੜ ਦੀ ਟੈਕਸ ਡਿਮਾਂਡ ਦੇ ਖਿਲਾਫ ਯਾਚਿਕਾ ਤੇ ਕੀਤੀ ਸੁਣਵਾਈ। ਇਨਕਮ ਟੈਕਸ ਡਿਪਾਰਟਮੈਂਟ ਤਰਫੋਂ tusharmehta ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵਿਭਾਗ ਕਾਂਗਰਸ ਦੇ ਖਿਲਾਫ ਨਹੀਂ ਲਏਗਾ ਕੋਈ ਐਕਸ਼ਨ। ਅਸੀਂ ਚੋਣਾਂ ਦਰਮਿਆਨ ਕਿਸੇ ਵੀ ਪਾਰਟੀ ਦੇ ਲਈ ਪਰੇਸ਼ਾਨੀ ਖੜ੍ਹੀ ਨਹੀਂ ਕਰਨਾ ਚਾਹੁੰਦੇ। ਇਨਕਮ ਟੈਕਸ ਡਿਪਾਰਟਮੈਂਟ ਦੀ ਦਲੀਲ ਦੇ ਬਾਅਦ supreme court ਨੇ ਕੇਸ ਦੀ ਅਗਲੇਰੀ ਸੁਣਵਾਈ ਜੁਲਾਈ ਦੇ ਲਈ ਕੀਤੀ ਤੈਅ। 1 ਅਪ੍ਰੈਲ ਤੋਂ ਨਵਾਂ financialyear 2024-25 ਸ਼ੁਰੂ। ਇਸ ਦਰਮਿਆਨ ਕਮਰਸ਼ੀਅਲ ਗੈਸ ਸਿਲੰਡਰਾਂ ਦੀ ਕੀਮਤਾਂ 32 ਰੁਪਏ ਤੱਕ ਘਟੀਆਂ। ਉੱਥੇ ਇਲੈਕਟ੍ਰੋਨਿਕ ਗੱਡੀਆਂ ਨੂੰ ਖਰੀਦਣ ਦੇ ਲਈ ਚੁਕਾਣੀ ਹੋਵੇਗੀ ਜ਼ਿਆਦਾ ਕੀਮਤ। ਇਸ ਦੇ ਇਲਾਵਾ ਡੈਬਿਟ ਕਾਰਡ ਦੀ ਐਨੂਅਲ ਮੇਨਟੇਨੈਂਸ ਫੀਸ ਵਿੱਚ ਵੀ ਬੈਂਕ ਨੇ ਵਧਾਈ ਬੜ੍ਹੋਤਰੀ। ਕੇਂਦਰੀ ਗ੍ਰਹਿ ਮੰਤਰੀ amit shah ਨੇ rajasthan ਵਿੱਚ ਲੋਕ ਸਭਾ ਚੋਣਾਂ ਦੇ ਪ੍ਰਚਾਰ ਦਾ ਫੂਕਿਆ ਬਿਗੁਲ। ਇਸ ਮੌਕੇ ਤੇ ਸ਼ਾਹ ਨੇ ਸਾਬਕਾ ਮੁੱਖ ਮੰਤਰੀ ashok gehlot ਅਤੇ ਕਾਂਗਰਸ ਹਾਈਕਮਾਨ ਤੇ ਸਾਧੇ ਤਿੱਖੇ ਨਿਸ਼ਾਨੇ। ਬੋਲੇ, ਗਹਿਲੋਤ ਆਪਣੇ ਬੇਟੇ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸਨ, ਸੋਨੀਆ ਆਪਣੇ ਬੇਟੇ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਹੈ। ਇਹਨਾਂ ਲੋਕਾਂ ਨੂੰ ਆਮ ਲੋਕਾਂ ਦੀ ਨਹੀਂ ਹੈ ਕੋਈ ਚਿੰਤਾ, ਇਹ ਸਿਰਫ ਸੱਤਾ ਦੇ ਲਾਲਚੀ ਹਨ। ਪੰਜਾਬ ਦੇ ਪਟਿਆਲਾ ਵਿੱਚ ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਦੇ ਮਾਮਲੇ ਵਿੱਚ ਵੱਡਾ ਖੁਲਾਸਾ। ਜਿਸ ਬੇਕਰੀ ਤੋਂ ਪਰਿਵਾਰ ਨੇ ਕੇਕ ਮੰਗਵਾਇਆ ਸੀ, ਉਹ ਜਾਂਚ ਵਿੱਚ ਨਿਕਲੀ ਫਰਜ਼ੀ। ਡਿਲੀਵਰੀ ਦੇਣ ਪਹੁੰਚੇ ਏਜੰਟ ਨੂੰ ਪਕੜਨ ਦੇ ਬਾਅਦ ਪੂਰਾ ਸੱਚ ਆਇਆ ਸਾਹਮਣੇ। ਪੁਲਿਸ ਨੇ ਬੇਕਰੀ ਮਾਲਕ ਸਮੇਤ 4 ਲੋਕਾਂ ਦੇ ਖਿਲਾਫ ਮਾਮਲਾ ਕੀਤਾ ਦਰਜ। ਨਿਊ ਇੰਡੀਆ ਬੇਕਰੀ ਦੇ ਮੈਨੇਜਰ ਰਣਜੀਤ, ਕਰਮਚਾਰੀ ਪਵਨ ਸਮੇਤ ਹੋਰ ਲੋਕਾਂ ਨੂੰ ਵੀ ਕੀਤਾ ਗਿਆ ਇਸ ਮਾਮਲੇ 'ਚ ਗ੍ਰਿਫਤਾਰ। ਪੰਜਾਬੀ singer jazzy B ਨੂੰ ਮਹਿਲਾ ਆਯੋਗ ਦਾ ਨੋਟਿਸ। singer jazzy B ਆਪਣੇ ਨਵੇਂ ਗੀਤ ਦੇ ਕਾਰਨ ਆਏ ਵਿਵਾਦਾਂ ਵਿੱਚ। ਨੋਟਿਸ ਵਿੱਚ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੇ ਪੱਖ ਈਮੇਲ ਦੇ ਰਾਹੀਂ ਭੇਜਣ ਲਈ ਕਿਹਾ ਗਿਆ, ਜਿਸ ਦੇ ਬਾਅਦ ਉਹਨਾਂ ਦੇ ਖਿਲਾਫ ਸ਼ੁਰੂ ਕੀਤੀ ਜਾਏਗੀ ਕਾਰਵਾਈ। ਦੱਸ ਦਈਏ ਕਿ ਆਰੋਪ ਹੈ ਕਿ ਗੀਤ ਵਿੱਚ ਮਹਿਲਾਵਾਂ ਦੇ ਬਾਰੇ ਵਿੱਚ ਅਪਮਾਨਜਨਕ ਸ਼ਬਦਾਂ ਦਾ Jazzy B ਵੱਲੋਂ ਕੀਤਾ ਗਿਆ ਪ੍ਰਯੋਗ। ਪੰਜਾਬ ਭਾਜਪਾ ਦੀ ਰਾਹ ਵਿੱਚ kisan andolan, ਸੰਗਰੂਰ ਵਿੱਚ ਆਗੂਆਂ ਦੀ ਐਂਟਰੀ ਬੈਨ ਦੇ ਲੱਗੇ ਪੋਸਟਰ। ਭਾਰਤੀ ਕਿਸਾਨ ਯੂਨੀਅਨ 8 ਤੋਂ ਚੰਡੀਗੜ੍ਹ ਵਿੱਚ ਕਰੇਗੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ। ਕਿਸਾਨਾਂ ਦਾ ਕਹਿਣਾ ਕਿ ਭਾਜਪਾ ਆਗੂਆਂ ਨੂੰ ਇਲਾਕੇ ਵਿੱਚ ਘੁਸਣ ਨਹੀਂ ਦਿੱਤਾ ਜਾਵੇਗਾ, ਅਗਰ ਉਹਨਾਂ ਨੇ ਅਜਿਹਾ ਕੀਤਾ ਤਾਂ ਵਿਰੋਧ ਦਾ ਕਰਨਾ ਪਵੇਗਾ ਤਿੱਖਾ ਸਾਹਮਣਾ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਸਾਬਕਾ ਸੰਸਦ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਵਿੱਚ ਹੋਏ ਸ਼ਾਮਿਲ। ਉਹਨਾਂ ਨੇ ਦਿੱਲੀ ਵਿੱਚ ਕਾਂਗਰਸ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਆਪਣੀ ਪਾਰਟੀ ਨੂੰ ਕਾਂਗਰਸ ਵਿੱਚ ਕੀਤਾ ਮਰਜ। ਦੱਸ ਦਈਏ ਕਿ ਧਰਮਵੀਰ ਗਾਂਧੀ ਸਾਲ 2014 ਵਿੱਚ ਆਪ ਦੇ ਟਿਕਟ ਤੇ ਪਟਿਆਲਾ ਤੋਂ ਸੰਸਦ ਬਣੇ ਸਨ। ਇਸ ਦੇ ਬਾਅਦ 2015 ਵਿੱਚ ਹੀ ਆਪ ਤੋਂ ਦੂਰ ਹੋ ਗਏ ਸਨ। ਦੱਸ ਦਈਏ ਕਿ ਪਟਿਆਲਾ ਦੇ ਸ਼ਾਹੀ ਪਰਿਵਾਰ ਦੀ ਬਹੂ ਪਰਨੀਤ ਕੌਰ ਨੂੰ ਰਾਜਨੀਤਿਕ ਕਰੀਅਰ ਵਿੱਚ ਹਰਾਉਣ ਵਾਲੇ ਇੱਕਮਾਤਰ ਆਗੂ ਹਨ ਡਾਕਟਰ ਗਾਂਧੀ। ਹਰਿਆਣਾ ਦੇ ਰਵਾੜੀ ਸ਼ਹਿਰ ਵਿੱਚ ਮਾਮੂਲੀ ਕਹਾਸੁਣੀ ਦੇ ਬਾਅਦ ਬਾਈਕ ਸਵਾਰ ਬਦਮਾਸ਼ਾਂ ਨੇ ਪਹਿਲੇ ਸਟੂਡੈਂਟ ਨੂੰ ਕੁੱਟਿਆ ਅਤੇ ਫਿਰ ਉਸ ਨੂੰ ਛਡਾਉਣ ਆਏ ਰਿਸ਼ਤੇਦਾਰਾਂ ਤੇ ਵੀ ਤਾਬੜਤੋੜ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਆਰੋਪੀਆਂ ਨੇ ਇਸ ਦਰਮਿਆਨ ਫਾਇਰਿੰਗ ਤੱਕ ਕਰ ਡਾਲੀ। ਇਸ ਦੇ ਬਾਅਦ ਵਿਅਕਤੀ ਬਾਲ-ਬਾਲ ਬਚਿਆ, ਹਾਲਾਂਕਿ ਗੋਲੀ ਦੇ ਨਾਲ ਮੈਡੀਕਲ ਸਟੋਰ ਦਾ ਸ਼ੀਸ਼ਾ ਚਕਨਾਚੂਰ ਹੋ ਗਿਆ। ਸੂਚਨਾ ਦੇ ਬਾਅਦ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ, ਲੇਕਿਨ ਤਦ ਤੱਕ ਬਦਮਾਸ਼ ਹੋ ਚੁੱਕੇ ਸਨ ਫਰਾਰ। ਰੋਹਤਕ ਦੇ ਵਿੱਚ ਸਾਬਕਾ ਮੰਤਰੀ ਅਤੇ ਭਾਜਪਾ ਆਗੂ ਕ੍ਰਿਸ਼ਨ ਮੂਰਤੀ ਹੁੱਡਾ ਨੇ ਕੀਤੀ ਪ੍ਰੈਸ ਵਾਰਤਾ। ਇਸ ਦਰਮਿਆਨ ਸਾਬਕਾ ਮੁੱਖ ਮੰਤਰੀ ਹੁੱਡਾ ਤੇ ਸਾਧੇ ਉਹਨਾਂ ਨੇ ਨਿਸ਼ਾਨੇ। ਉਹਨਾਂ ਨੇ ਕਿਹਾ ਕਿ ਭੁਪਿੰਦਰ ਸਿੰਘ ਹੁੱਡਾ ਦੇ ਪਰਿਵਾਰ ਦਾ ਇਹ ਆਖਰੀ ਚੋਣ ਹੋਵੇਗਾ। ਅਗਰ ਇਹ ਇਸ ਚੋਣ ਵਿੱਚ ਹਾਰ ਗਏ ਤਾਂ ਪਰਿਵਾਰ ਦੀ ਸਿਆਸਤ ਬਿਲਕੁਲ ਹੋ ਜਾਏਗੀ ਖਤਮ। ਉਹਨਾਂ ਨੇ ਕਿਹਾ ਕਿ ਰੋਹਤਕ ਲੋਕ ਸਭਾ ਤੋਂ ਚੋਣ ਲੜਨ ਤੋਂ ਡਰ ਰਹੇ ਨੇ ਬਾਪ ਬੇਟਾ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।